ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ। ਆਓ ਸੰਤਾਂ ਦੀ ਜੀਵਨੀ ਨੂੰ ਸਰਵਣ ਕਰਕੇ ਆਪਣੇ ਜੀਵਨ ਨੂੰ ਬਦਲੀਏ। ਸੰਤ ਮਹਾਰਾਜ ਜੀ ਨੇ ਦਿੱਲੀ ਵਿਖੇ ਸਰਦਾਰ ਚਰਨ ਸਿੰਘ ਸੈਣੀ ਬਿਜਲੀ ਲਾਉਣ ਦੇ ਠੇਕੇਦਾਰ ਦੇ ਸੱਦੇ ਪਰ ਉਸ ਦੇ ਗ੍ਰਹਿ ਵਿਖੇ ਦਰਸ਼ਨ ਦਿੱਤੇ। ਦੂਸਰੇ ਦਿਨ ਠੇਕੇਦਾਰ ਦੇ ਘਰ ਵਿੱਚ ਅਖੰਡ ਪਾਠ ਸਾਹਿਬ ਆਰੰਭ ਕੀਤਾ ਤੇ ਖੂਬ ਕਥਾ ਕੀਰਤਨ ਹੁੰਦਾ ਰਿਹਾ। ਇਹ ਅਖੰਡ ਪਾਠ ਸਰਦਾਰ ਗੁਰਚਰਨ ਸਿੰਘ ਜੀ ਨੇ ਆਪਣਾ ਦੂਸਰਾ ਵਿਆਹ ਕਰਵਾਉਣ ਲਈ ਕੀਤਾ ਸੀ। ਪਹਿਲੀ ਬੀਬੀ ਜੋ ਉਹਨਾਂ ਦੇ ਘਰੋਂ ਸੀ, ਉਸ ਦੇ ਕੋਈ ਔਲਾਦ ਨਹੀਂ ਹੋਈ। ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਮਗਰੋਂ ਸੰਤਾਂ ਨੇ ਭੋਜਨ ਛਕਿਆ। ਸੰਤ ਮਹਾਰਾਜ ਜੀ ਵੀ ਭੋਜਨ ਛਕ ਕੇ ਉਹਨਾਂ ਦੇ ਘਰ ਪਲੰਘ ਤੇ ਬੈਠੇ ਸਨ। ਸਰਦਾਰ ਗੁਰਚਰਨ ਸਿੰਘ ਨੇ ਦਾਸ ਨੂੰ ਨਾਲ ਲੈ ਕੇ ਦੋਹਾਂ ਪਤਨੀਆਂ ਸਮੇਤ ਸੰਤਾਂ ਦੇ ਚਰਨਾਂ ਵਿੱਚ ਬੜੀ ਹੀ ਨਿਮਰਤਾ ਸਹਿਤ ਨਮਸਕਾਰ ਕੀਤੀ, ਸ਼ਰਧਾ ਪ੍ਰੇਮ ਦੇ ਫੁੱਲ ਅਰਪਣ ਕੀਤੇ ਅਤੇ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਬੜੀ ਨਿਮਰਤਾ ਸਹਿਤ ਪੁੱਤਰ ਦੀ ਦਾਤ ਮੰਗੀ। ਸੰਤ ਮਹਾਰਾਜ ਜੀ ਸੇਵਾ ਦੇਖ ਕੇ ਪ੍ਰਸੰਨ ਹੋ ਗਏ। ਇਸੇ ਹੀ ਖੁਸ਼ੀ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦਿੱਤੀ। ਸਾਲ ਬਾਅਦ ਨਵੀਂ ਵਿਆਹੁਤਾ ਦੇ ਘਰੋਂ ਪੁੱਤਰ ਨੇ ਜਨਮ ਲਿਆ। ਇਸੇ ਹੀ ਖੁਸ਼ੀ ਵਿੱਚ ਸੰਤ ਮਹਾਰਾਜ ਜੀ ਨੂੰ ਸੱਦ ਕੇ ਅਖੰਡ ਪਾਠ ਸਾਹਿਬ ਕਰਵਾਇਆ। ਅਖੰਡ ਪਾਠ ਦੀ ਸਮਾਪਤੀ ਤੋਂ ਬਾਅਦ ਸਰਦਾਰ ਚਰਨ ਸਿੰਘ ਜੀ ਨੇ ਆਪਣਾ ਜਨਮ ਸਫਲਾ ਕਰਨ ਲਈ ਨਾਮ ਦੀ ਦਾਤ ਮੰਗੀ। ਇਹਨਾਂ ਤਿੰਨਾਂ ਨੂੰ ਗੁਰਮਤਿ ਤੇ ਨਾਮ ਸਿਮਰਨ ਵਿੱਚ ਲਾ ਕੇ, ਜਿਸ ਕਰਕੇ ਇਹਨਾਂ ਦਾ ਜਨਮ ਵੀ ਸਫਲਾ ਹੋ ਗਿਆ। ਹੁਣ ਉਹ ਗੁਰਸਿੱਖੀ ਦੇ ਜੀਵਨ ਵਿੱਚ ਆਪਣੀ ਉਮਰ ਬਤੀਤ ਕਰ ਰਹੇ ਹਨ। ਇਹੋ ਜਿਹੇ ਸਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ। ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਸਨ। ਅੰਤ ਉਸ ਜੀਵ ਨੂੰ ਗੁਰੂ ਦੇ ਲੜ ਲਾ ਦਿੰਦੇ ਸਨ। ਸੰਤ ਮਹਾਰਾਜ ਜੀ ਆਪਣੇ ਸੇਵਕਾਂ ਤੇ ਸਾਧੂ ਜਥੇ ਸਮੇਤ ਅੰਮ੍ਰਿਤ ਵੇਲੇ ਬੰਬੇ ਐਕਸਪ੍ਰੈਸ ਰੇਲ ਗੱਡੀ ਵਿੱਚ ਅਸਵਾਰ ਹੋ ਕੇ ਚੱਲ ਪਏ। ਰਸਤੇ ਵਿੱਚ ਦੋ ਰਾਤਾਂ ਸਫ਼ਰ ਕਰਕੇ ਹਜੂਰ ਸਾਹਿਬ ਸੱਚਖੰਡ ਨੰਦੇੜ ਜਾਣ ਵਾਸਤੇ ਮਨਵਾੜ ਸਟੇਸ਼ਨ ਤੋਂ ਛੋਟੀ ਲਾਈਨ ਤੇ ਸਫ਼ਰ ਸ਼ੁਰੂ ਹੋ ਗਿਆ। ਇਹ ਸਫ਼ਰ ਚਾਰ ਪਹਿਰ ਦਾ ਕਰਕੇ ਨੰਦੇੜ ਸਟੇਸ਼ਨ ਪਰ ਗੱਡੀ ਤੋਂ ਉਤਰ ਕੇ ਨਗੀਨਾ ਘਾਟ ਗੁਰਦੁਆਰੇ ਦੇ ਨੇੜੇ ਨਿਹੰਗੀ ਬੁੰਗੇ ਵਿੱਚ ਆਸਣ ਲਾ ਲਏ।
ਸਾਰੇ ਸੱਚਖੰਡ ਗੁਰਦੁਆਰਿਆਂ ਵਿਖੇ ਇਹ ਖਬਰ ਹੋਣ ਤੇ ਕਿ ਹਰਖੋਵਾਲੀਏ ਸੰਤ ਆਏ ਹੋਏ ਹਨ, ਸਾਰਿਆਂ ਗੁਰਸਿੱਖਾਂ ਦੇ ਮਨਾਂ ਵਿੱਚ ਖੁਸ਼ੀ ਦੀਆਂ ਲਹਿਰਾਂ ਦੌੜ ਪਈਆਂ। ਸਾਰਿਆਂ ਨੇ ਸੰਤਾਂ ਦੇ ਦਰਸ਼ਨ ਵਾਸਤੇ ਬੀਹਾਂ ਘੱਤ ਲਈਆਂ। ਮਾਈ ਭਾਈ ਆ ਕੇ ਦਰਸ਼ਨ ਕਰਦੇ ਤੇ ਨਮਸਕਾਰਾਂ ਕਰਕੇ ਆਪੋ ਵਿੱਚ ਸੁੱਖ ਆਨੰਦ ਪੁੱਛ ਕੇ ਆਨੰਦ ਮਾਣਦੇ ਸਨ। ਖਾਸ ਕਰ ਸੰਤ ਰਾਮ ਸਿੰਘ ਜੀ, ਜਿਨ੍ਹਾਂ ਦੀ ਕੂਕਾ ਸੰਗਿਆ ਸੀ, ਪਰ ਉਂਝ ਸੰਤ ਮਹਾਰਾਜ ਬਾਬਾ ਆਇਆ ਸਿੰਘ ਸਾਹਿਬ ਜੀ ਦੇ ਬੜੇ ਵੱਡੇ ਸ਼ਰਧਾਲੂ ਸੇਵਕ ਸਨ ਅਤੇ ਸੰਤ ਮਹਾਰਾਜ ਜੀ ਦੇ ਗੁਰਭਾਈ ਸਨ। ਮੋਨੀ ਜੋਗਿੰਦਰ ਸਿੰਘ ਜੀ ਦੇ ਉਪਦੇਸ਼ ਗੁਰਦੇਵ ਸਨ, ਜੋ ਜੋਗਿੰਦਰ ਸਿੰਘ ਜੀ ਬੜੀ ਸ਼ਰਧਾ ਨਾਲ ਅਤੇ ਪਿਆਰ ਸਹਿਤ ਸੰਤਾਂ ਦੇ ਦਰਸ਼ਨਾਂ ਨੂੰ ਆਏ। ਸ਼ਰਧਾ ਅਨੁਸਾਰ ਭੇਟਾ ਵੀ ਸੰਤਾਂ ਦੇ ਅੱਗੇ ਪ੍ਰੇਮ ਭਾਵ ਨਾਲ ਪੇਸ਼ ਕੀਤੀ ਤੇ ਮਿਲ ਕੇ ਬਹੁਤਾ ਪ੍ਰਸੰਨ ਹੋਏ। ਦੂਸਰੇ ਦਿਨ ਮੋਨੀ ਸਿੰਘ ਜੀ ਦੇ ਅਸਥਾਨ ਪਰ ਜਾ ਕੇ ਸਾਰੀਆਂ ਸੰਗਤਾਂ ਨੇ ਪ੍ਰਸ਼ਾਦ ਭੋਜਨ ਛਕੇ। ਬੁੰਗੇ ਵਿੱਚ ਇਕੱਤਰ ਹੋਏ ਸਾਰੇ ਸਿੱਖ ਸੇਵਕਾਂ ਨੂੰ ਸੱਚਖੰਡ ਦੀ ਪਵਿੱਤਰਤਾ ਦੱਸੀ ਅਤੇ ਸੱਚਖੰਡ ਦੀ ਯਾਤਰਾ ਸਫਲ ਕਰਨ ਦਾ ਉਪਦੇਸ਼ ਦਿੱਤਾ। ਸੰਤਾਂ ਨੇ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ ਕਿ ਗੁਰਦੁਆਰਿਆਂ ਅਤੇ ਪੁਜਾਰੀਆਂ ਦੀ ਨਿੰਦਿਆ ਨਹੀਂ ਕਰਨੀ। ਨਿੰਦਾ ਤਾਂ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਕਿਸੇ ਵੀ ਗੁਰਦੁਆਰੇ ਤੇ ਗੁਰੂ ਦੇ ਲੰਗਰ ਵਿੱਚ ਕੋਈ ਦੋਸ਼ ਨਹੀਂ ਕੱਢਣਾ। ਇੱਥੇ ਰਹਿੰਦਿਆਂ ਸਾਰੇ ਸ਼ਰਧਾਲੂਆਂ ਨੇ ਇੱਕ ਹਜ਼ਾਰ ਪਾਠ ਜਪਜੀ ਸਾਹਿਬ ਜੀ ਦਾ ਆਪਣੇ ਨਿਤਨੇਮ ਤੋਂ ਅਲੱਗਾ ਲਾਜ਼ਮੀ ਕਰਨਾ ਸੀ। ਸੰਤਾਂ ਦੇ ਇਸ ਉਪਦੇਸ਼ ਨੂੰ ਸਾਰਿਆਂ ਨੇ ਧਾਰਨ ਕਰ ਲਿਆ। ਸਾਰਿਆਂ ਦੇ ਸਾਰੇ ਦਿਨ ਵਿੱਚ ਜਪਜੀ ਸਾਹਿਬ ਜੀ ਦੇ ਪਾਠ ਹੀ ਬੜੀ ਮੁਸ਼ਕਲ ਨਾਲ ਪੂਰੇ ਹੁੰਦੇ ਸਨ। ਹਰ ਇੱਕ ਤੀਰਥ ਪਰ ਜਾ ਕੇ ਲੰਗਰ ਜਾਰੀ ਕਰਨਾ, ਉਸ ਦੀ ਰੀਤ ਨਾਲ ਇੱਥੇ ਵੀ ਸੰਤਾਂ ਨੇ ਲੰਗਰ ਪ੍ਰਾਰੰਭ ਕਰ ਦਿੱਤਾ। ਆਏ ਅਭਿਆਗਤ ਯਾਤਰੂਆਂ ਨੂੰ ਇਸ ਬੁੰਗੇ ਤੋਂ ਵੀ ਭੋਜਨ ਭੁੱਖ ਨਿਵਰਤੀ ਵਾਸਤੇ ਮਿਲ ਜਾਂਦਾ ਸੀ। ਅੱਜ ਦੀ ਇਸ ਸਾਖੀ ਤੋਂ ਸਾਨੂੰ ਇਹ ਸੇਧ ਮਿਲਦੀ ਹੈ ਕਿ ਜਦੋਂ ਅਸੀਂ ਕਿਸੇ ਵੀ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਜਾਈਏ, ਉੱਥੇ ਜਾ ਕੇ ਸਿਰਫ ਆਪਣਾ ਧਿਆਨ ਲੰਗਰ ਵੱਲ ਨਾ ਰੱਖੀਏ, ਉੱਥੇ ਜਾ ਕੇ ਨਾਮ ਸਿਮਰਨ ਕਰੀਏ, ਕਿਉਂਕਿ ਜਿਸ ਵੀ ਗੁਰੂ ਘਰ ਵਿੱਚ ਜਾਈਏ, ਜਦੋਂ ਅਸੀਂ ਉੱਥੇ ਜਾ ਕੇ ਨਾਮ ਸਿਮਰਨ ਦੀਆਂ ਦਾਤਾਂ ਰੱਖਦੇ ਹਾਂ ਤਾਂ ਮਹਾਰਾਜ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਚੌਗਣੀਆਂ ਹੋ ਜਾਂਦੀਆਂ ਹਨ ਤੇ ਅਸੀਂ ਆਪਣੀਆਂ ਝੋਲੀਆਂ ਭਰ ਕੇ ਘਰ ਨੂੰ ਲੈ ਕੇ ਆਉਂਦੇ ਹਾਂ।
ਜਦੋਂ ਅਸੀਂ ਕਿਸੇ ਗੁਰੂ ਘਰ ਵਿੱਚ ਜਾ ਕੇ ਨਿੰਦਿਆ ਚੁਗਲੀ ਕਰਦੇ ਹਾਂ, ਕਿਸ ਨੂੰ ਮਾੜਾ ਚੰਗਾ ਆਖਦੇ ਹਾਂ, ਤੇ ਗੁਰੂ ਮਹਾਰਾਜ ਜੀ ਦੀ ਇਸ ਪਰ ਪ੍ਰਸੰਨਤਾ ਨਹੀਂ ਹੁੰਦੀ। ਇਸ ਕਰਕੇ ਸੰਤ ਬਾਬਾ ਜਵਾਲਾ ਸਿੰਘ ਜੀ ਦੀ ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਗੁਰੂ ਘਰ ਜਾਈਏ, ਦਰਸ਼ਨ ਕਰੀਏ, ਨੇਮ ਬਣਾਈਏ ਕਿ ਇੰਨੇ ਦਿਨ ਅਸੀਂ ਇੱਥੇ ਰਹਿਣਾ ਹੈ, ਇੰਨੇ ਪਾਠ ਅਸੀਂ ਜਪਜੀ ਸਾਹਿਬ ਦੇ, ਜਾਪ ਸਾਹਿਬ ਦੇ, ਆਨੰਦ ਸਾਹਿਬ ਦੇ, ਚੌਪਈ ਸਾਹਿਬ ਦੇ ਜਾਂ ਕੋਈ ਹੋਰ ਬਾਣੀ ਪੜ੍ਹ ਕੇ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਇਸ ਨਾਲ ਗੁਰੂ ਜੀ ਦੀ ਬਹੁਤ ਪ੍ਰਸੰਨਤਾ ਹੁੰਦੀ ਹੈ। ਇਸ ਨਾਲ ਅਸੀਂ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਆਪਣੇ ਘਰਾਂ ਨੂੰ ਲੈ ਕੇ ਆਉਂਦੇ ਹਾਂ। ਇਸੇ ਤਰ੍ਹਾਂ ਸਾਨੂੰ ਜਾਣਾ ਚਾਹੀਦਾ ਹੈ, ਕਦੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਇਹ ਵੀ ਅੱਜ ਸੰਤਾਂ ਨੇ ਸਾਨੂੰ ਇੱਕ ਮਾਰਗਦਰਸ਼ਨ ਕੀਤਾ ਹੈ ਕਿ ਕਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਵੀ ਨਹੀਂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।